ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਪਿੰਡ ਰੇਤਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ। ਆਹ ਤੁਸੀਂ ਦੇਖ ਸਕਦੇ ਹੋ ਜੀ ਪਾਣੀ ਦੇ ਹਾਲਾਤ। ਅਸੀਂ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਮਧੀਰ ਵੱਲੋਂ ਇੱਥੇ ਲੰਗਰ ਦੀ ਸੇਵਾ ਪਹੁੰਚਦੀ ਕੀਤੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ ਪਰਿਵਾਰਾਂ ਦੇ ਹਾਲਾਤ ਤੇ ਪਿੰਡਾਂ ਦੇ ਵੀ ਕੀ ਹਾਲਾਤ ਨੇ ਜੀ ਇੱਥੇ। ਹਾਂਜੀ ਮਾਤਾ ਜੀ, ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ ਆਪਾਂ ਨੂੰ ਇੱਥੋਂ?
ਪਰੇਸ਼ਾਨੀ ਹੋਈ ਹੈ ਵੀ ਆ ਬਸ ਤੰਗੀ ਆ ਪਾਣੀ ਦੀ, ਕੋਠੇ ਪਾਣੀ ਵੜਿਆ।
ਸਾਨੂੰ ਬੇਟਾ ਜਿੰਨੀ ਪਰੇਸ਼ਾਨੀ ਹੈਗੀ ਨਾ ਪਰੇਸ਼ਾਨੀ, ਤੁਸੀਂ ਆਪ ਵੇਖ ਲਓ।
ਠੀਕ ਹੈ।
ਸਾਡੇ 'ਚ ਪਾਣੀ
ਰਾਸ਼ਨ ਵੀ।
ਠੀਕ ਹੈ ਜੀ।
ਸਾਨੂੰ ਦਿੱਕਤ ਬੜੀ ਹੈ, ਸਾਡੇ ਕੋਲ ਪਾਣੀ ਰੋਟੀ ਕੋਈ ਚੀਜ਼ ਨਹੀਂ ਆ ਪਸ਼ੂ ਵੇਲੇ ਪਾਣੀ
ਕੋਈ ਪਹੁੰਚ ਨਹੀਂ। ਜੀ। ਅਸੀਂ ਨਹੀਂ ਤੁਹਾਨੂੰ ਕੰਟੈਕਟ ਨੰਬਰ ਸੰਸਥਾ ਵੱਲੋਂ ਦੇ ਕੇ ਜਾ ਰਹੇ ਹਾਂ। ਤੁਹਾਨੂੰ ਜਿੰਨੇ ਬੰਦਿਆਂ ਦੀ ਪ੍ਰਸ਼ਾਦੇ ਦੀ ਜ਼ਰੂਰਤ ਹੋਇਆ ਕਰੂਗੀ, ਤੁਸੀਂ ਸਾਨੂੰ ਦੱਸ ਦਿਆ ਕਰੋ, ਅਸੀਂ ਤੁਹਾਡੇ ਕੋਲੇ ਲੰਗਰ ਪਹੁੰਚਦਾ ਕਰ ਦਿਆ ਕਰਾਂਗੇ ਜੀ। ਇਹ ਆ ਤੁਸੀਂ ਦੇਖ ਸਕਦੇ ਹੋ ਜੀ ਹਾਲਾਤ ਇੱਥੋਂ ਦੇ, ਬਹੁਤ ਹੀ ਜ਼ਿਆਦਾ ਨਾਜ਼ੁਕ ਨੇ ਜੀ। ਆ ਸਾਡੇ ਭਰਾ ਐਨਡੀਐਫਆਰ ਵਾਲੇ ਸਾਡੇ ਆਫੀਸਰ ਸਾਹਿਬ ਵੀ ਜਿਨ੍ਹਾਂ ਦੀ ਅਗਵਾਈ ਹੇਠ ਵੀ ਆਹ ਚੱਲ ਰਿਹਾ ਜੀ, ਲੰਗਰ ਦੀ ਸੇਵਾ ਵੀ ਪਹੁੰਚਦੀ ਕੀਤੀ ਰਹੀ, ਨਾਲ ਜਲ ਦੀ ਸੇਵਾ ਵੀ ਪਹੁੰਚਦੀ ਕੀਤੀ ਜਾ ਰਹੀ ਆ।
ਹੁਸ਼ਿਆਰਪੁਰ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਲੰਗਰ ਪਹੁੰਚਾ ਰਹੇ ਨੇ।
ਹਾਂਜੀ ਹਾਂਜੀ
ਪਹਿਲੀ ਵਾਰ ਆਇਆ ਸਰ, ਪੰਦਰਾਂ, ਹਾਂਜੀ, ਪਹਿਲੀ ਵਾਰ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਇਹ ਆਪਣਾ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਬੰਨਿਓ ਵੀ ਆਪਾਂ ਲੰਗਰ ਪਹੁੰਚਦਾ ਕਰ ਰਹੇ ਹਾਂ ਜੀ। ਸਾਰੇ ਹੀ ਜਿੰਨੇ ਵੀ ਪਰਿਵਾਰ ਨੇ, ਜਿੱਥੇ ਵੀ ਤੱਕ ਨਹੀਂ ਪਹੁੰਚਦਾ, ਉੱਥੋਂ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਸਾਡੀ ਸੇਵਾ ਲੱਗੀ ਆ ਜੀ, ਅਸੀਂ ਪਹੁੰਚਦਾ ਕਰ ਰਹੇ ਹਾਂ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਜੀ ਹਾਲਾਤ ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਾਤ ਨੇ। ਤੇ ਆਹ ਨਾਲ ਤੁਸੀਂ ਵੀ ਜਿੰਨੇ ਵੀ ਮੇਰੇ ਭਰਾ ਨੇ ਵੀ ਕਿਸੇ ਨੇ ਵੀ ਸੇਵਾ ਲੈ ਕੇ ਆਉਣੀ ਆ ਤਾਂ ਪਸ਼ੂਆਂ ਦੀ ਖਾਤਰ ਮੇਰਾ ਭਰਾ ਆਪਾਂ ਜ਼ਰੂਰ ਕੁਛ ਨਾ ਕੁਛ ਸੋਚੀਏ ਵੀ ਕੁਛ ਨਾ ਕੁਛ, ਕੋਈ ਚਾਰ, ਕੋਈ ਹਰਾ ਚਾਰਾ, ਕੋਈ ਦਾਣਾ। ਆ ਪਸ਼ੂ ਵੀ ਇਹਨਾਂ ਦੇ ਦੇਖ ਲਓ, ਖੁਰਨੀਆਂ 'ਚ ਪੱਠੇ ਵੀ ਹੈ ਨਹੀਂ। ਠੀਕ ਹੈ ਜੀ, ਕੁਛ ਵੀ ਨਹੀਂ, ਪਸ਼ੂ ਵੀ ਭੁੱਖੇ ਖੜਿਆ। ਦੇਖ ਲਓ ਵੀ ਕਿੱਦਾਂ ਵੀ ਪਸ਼ੂ ਵਾਲੇ ਚ ਆਪਦਾ ਰੋਟੀ ਪਾਣੀ ਰੱਖ ਕੇ ਵੀ ਆਪਦਾ ਸਾਰੇ ਪਰਿਵਾਰ ਬ- ਬਚਾਅ ਕਰ ਰਹੇ ਨੇ। ਸਾਰੀ ਤੂੜੀ ਵਗੈਰਾ ਦੇਖ ਲਓ ਜਾਂ ਕੀ ਹਾਲਾਤ ਚੁੱਕੇ ਨੇ। ਇਹ ਸਾਰੇ ਹੀ ਧੰਨਵਾਦ ਕਰ ਰਹੇ ਨੇ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦਾ ਵੀ ਅਸੀਂ ਵੀ ਇੱਕ ਉਸ ਲੰਗਰ ਸੰਸਥਾ ਵੱਲੋਂ ਇੱਕ ਸੇਵਾਦਾਰ ਹੈ, ਸਾਡੀ ਮਹਾਰਾਜ ਨੇ ਸੇਵਾ ਲਿਖੀ ਹੈ ਤੇ ਅਸੀਂ ਕਰ ਰਹੇ ਹਾਂ। ਤੇ ਬਾਕੀ ਆ ਮੇਰੇ ਭਰਾ ਇੱਥੋਂ ਦੇ ਲੋਕਲ ਨੇ, ਆਹ ਗੱਲਬਾਤ ਕਰ ਰਹੇ ਨੇ ਜੀ। ਹਾਂਜੀ, ਹੋਰ ਆਪਣੀ ਕਿਹੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ ਵੀਰ ਜੀ?
ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਵੀਰ ਦੋ ਹਜ਼ਾਰ ਤੇਈ ਦੇ ਵਿੱਚ ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਕਿਉਂਕਿ ਸਾਡੇ ਜਿਹੜੇ ਮਹਾਂਪੁਰਸ਼ ਨੇ ਬਾਬਾ ਮਨਜੀਤ ਜੀ, ਉਹਨਾਂ ਦੇ ਪੂਰੀ ਟੀਮ, ਬਰਾੜ ਸਾਹਿਬ, ਉਹਨਾਂ ਦੇ ਹੋਰ ਕਿਹੜੇ ਐਨ ਆਰ ਆਈ ਉਹਨਾਂ ਦੇ ਨਾਲ ਜੁੜੇ ਹੋਏ ਨੇ, ਅਮਰੀਕਾ ਵਾਲੇ ਬਾਬਾ ਜੀ ਸਾਡੇ ਜਿਹੜੇ ਹੁਸ਼ਿਆਰਪੁਰ ਤੋਂ ਨੇ, ਛੋਟੀ ਬ੍ਰਾਂਚ ਆਪਣੇ ਮੁਕਤਸਰ ਸਾਹਿਬ ਜਿਹੜੀ ਮਧੇਰ, ਸਾਰੀਆਂ ਗੱਡੀਆਂ ਜੋ ਸਰਕਾਰੀ ਹਸਪੀਟਲ ਦੇ ਅੰਦਰ ਨਿਕਲਦੀਆਂ ਨੇ, ਜਿਹੜੇ ਲੰਗਰ ਕਰਦੇ ਨੇ ਡੇਲੀ, ਉਹਨਾਂ ਨੇ ਬਾਬਾ ਜੀ ਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਨੂੰ ਲੰਗਰ ਦਿੱਤਾ ਸੀ ਜੀ। ਅੱਗੇ ਲੰਗਰ ਸਾਡੀ ਸੇਵਾ ਲਾਈ ਵੀ ਲੰਗਰ।